ਇੱਕ ਦਿਨ guru ravidas ji ਮਹਾਰਾਜ ਜੰਗਲ ਦੇ ਵਿੱਚ ਦੀ ਲੰਘੇ ਜਾ ਰਹੇ ਸੀ, ਤਾਂ ਉਸ ਜੰਗਲ ਦੇ ਵਿੱਚ ਇੱਕ shikari ਨੇ ਇੱਕ ਹਿਰਨੀ ਫੜ ਰੱਖੀ ਸੀ। ਹਿਰਨੀ ਦੇ ਦੋ ਛੋਟੇ-ਛੋਟੇ ਬੱਚੇ ਸੀ ਜੋ ਕਿ ਬਹੁਤ ਦੂਰ ਸੀ, ਤੇ ਹਿਰਨੀ ਬਹੁਤ ਤੜਫ ਰਹੀ ਸੀ ਤੇ ਅੱਖਾਂ ਦੇ ਵਿੱਚ ਅੱਥਰੂ ਸੀ। ਤਾਂ guru ravidas ji ਉਹ shikari ਲਵੇ ਆਏ, ਤਾਂ ਹਿਰਨੀ ਨੂੰ ਪਤਾ ਲੱਗ ਗਿਆ ਵੀ guru ravidas ji ਆ ਗਏ, ਵੀ ਹੁਣ ਇਹ ਮੈਨੂੰ ਛੁਡਵਾ ਦੇਣਗੇ। ਤਾਂ guru ravidas ji ਨੇ ਆਖਿਆ ਉਹ shikari ਨੂੰ, ਭਾਈ ਤੂੰ ਇਹ ਹਿਰਨੀ ਛੱਡ ਦੇ। ਤਾਂ ਉਹ shikari ਕਹਿਣ ਲੱਗਿਆ, ਐਂ ਕਿਵੇਂ ਛੱਡਦਾ, ਇਹ ਤਾਂ ਮੈਂ ਬਹੁਤ ਮੁਸ਼ਕਲ ਦੇ ਨਾਲ ਫੜੀ ਐ, ਮੇਰਾ ਤਾਂ ਕੰਮ ਹੈ ਰੋਜ਼ ਸ਼ਿਕਾਰ ਮਾਰ ਕੇ ਵੇਚਣਾ, ਮੈਂ ਇਹਨੂੰ ਛੱਡ ਨਹੀਂ ਸਕਦਾ। ਤਾਂ guru ravidas ji ਕਹਿਣ ਲੱਗੇ, ਭਾਈ ਇਹਦੇ ਅੱਖਾਂ ਦੇ ਵਿੱਚ ਪਾਣੀ ਹੈ, ਇਹਦੇ ਦੋ ਛੋਟੇ-ਛੋਟੇ ਬੱਚੇ ਨੇ, ਉਹ ਭੁੱਖੇ ਮਰ ਰਹੇ ਨੇ, ਤੂੰ ਮੇਰੇ ਕਹਿਣ ਤੇ ਇਹਨੂੰ ਛੱਡ ਦੇ। ਤਾਂ shikari ਕਹਿਣ ਲੱਗਿਆ, ਇਹ ਕਿਵੇਂ ਹੋ ਸਕਦਾ ਹੈ ਕਿ ਮੈਂ ਇਹਨੂੰ ਛੱਡਦਾਂ? ਤਾਂ guru ravidas ji ਨੇ ਫਿਰ ਉਹਨੂੰ ਆਖਿਆ, ਭਾਈ ਇਹ ਤੇਰੇ ਲਵੇ ਵਾਪਸ ਮੁੜ ਕੇ ਆਜੂ ਆਪਦੇ ਬੱਚਿਆਂ ਨੂੰ ਮਿਲ ਕੇ, ਪਰ ਮੇਰੇ ਕਹਿਣ ਤੇ ਤੂੰ ਇਹਨੂੰ ਛੱਡ ਦੇ। ਤਾਂ shikari ਕਹਿਣ ਲੱਗਿਆ, ਠੀਕ ਹੈ, ਜੇ ਮੈਂ ਇਹਨੂੰ ਛੱਡਤਾ, ਇਹ ਵਾਪਸ ਨਾ ਆਈ ਫੇਰ? ਤਾਂ guru ravidas ji ਕਹਿਣ ਲੱਗੇ, ਮੈਂ ਤੈਨੂੰ ਇਹਦੇ ਨਾਲ ਦਾ ਹੋਰ ਸ਼ਿਕਾਰ ਫੜ ਕੇ ਦੇ ਦੂੰ, ਇਹਦੇ ਨਾਲ ਦੀ ਕੋਈ ਹੋਰ ਹਿਰਨੀ ਫੜ ਕੇ ਦੇ ਦੂੰ। ਤਾਂ shikari ਨੇ ਇਹ ਗੱਲ ਸੁਣ ਕੇ ਉਹ ਹਿਰਨੀ ਨੂੰ ਛੱਡਤਾ। ਹਿਰਨੀ guru ravidas ji ਦੀ ਗੋਦੀ ਵਿੱਚ ਆ ਕੇ ਬੈਠ ਗਈ, ਬੈਠ ਕੇ ਤੇ ਉੱਥੋਂ ਦੌੜ ਗਈ। ਤੇ ਉਹਨੇ ਆਪਦੇ ਬੱਚਿਆਂ ਨੂੰ ਮਿਲਿਆ ਜਾ ਕੇ, ਚੁੰਮਿਆ, ਚੱਟਿਆ ਤੇ ਉਹਨਾਂ ਨੂੰ ਦੁੱਧ ਪਿਆਇਆ। ਤੇ ਉਹਨੇ ਸੋਚਿਆ ਵੀ ਮੈਂ ਗੁਰੂ ਜੀ ਨਾਲ ਵਾਅਦਾ ਕਰਿਆ ਵੀ ਇਹ ਹਿਰਨੀ ਵਾਪਸ ਮੁੜ ਕੇ ਫੇਰ ਆਜੂ ਤੇਰੇ ਲਵੇ, ਹੁਣ ਮੈਂ ਵਾਅਦਾ ਪੂਰਾ ਕਰਨ ਜਾ ਰਹੀ ਹਾਂ। ਤੇ ਆਪਦੇ ਬੱਚਿਆਂ ਨੂੰ ਕਹਿੰਦੀ, ਮੈਂ ਹੁਣ ਉਹ shikari ਲਵੇ ਜਾ ਰਹੀ ਹਾਂ। ਤਾਂ ਉਹਦੇ ਬੱਚੇ ਆਪਦੀ ਮਾਂ ਦਾ ਦਰਦ ਦੇਖ ਕੇ ਉਹਦੇ ਮਗਰ ਹੀ ਚੱਲ ਪਏ। ਤਾਂ ਮੂਹਰੇ ਹਿਰਨੀ ਤੇ ਮਗਰ ਉਹਦੇ ਦੋ ਬੱਚੇ, ਤਿੰਨੇ ਜਾਣੇ ਤੁਰੇ ਤੁਰੇ ਉਸੇ ਥਾਂ ਤੇ ਆ ਗਏ ਜਿੱਥੇ ਉਹ shikari ਤੇ guru ravidas ji ਬੈਠੇ ਸੀ। ਤਾਂ ਜਦੋਂ shikari ਨੇ ਦੇਖਿਆ ਵੀ ਉਹ ਆ ਗਈ ਤੇ ਨਾਲ ਉਹਦੇ ਦੋ ਹੋਰ ਬੱਚੇ ਵੀ ਆ ਗਏ, ਤਾਂ guru ravidas ji ਕਹਿੰਦੇ, ਭਾਈ ਤੂੰ ਤਾਂ ਇੱਕ ਕਹਿੰਦਾ ਸੀ, ਆਹ ਚੱਕ ਤਿੰਨ ਸ਼ਿਕਾਰ ਆ ਗਏ ਤੇਰੇ ਮੂਹਰੇ, ਤੂੰ ਕੱਲ੍ਹ ਨੂੰ ਨਾ ਕਹੀਂ। ਤਾਂ guru ravidas ji ਨੂੰ shikari ਕਹਿੰਦਾ, ਇਹ ਕਿਵੇਂ ਹੋ ਸਕਦਾ ਹੈ? ਕਹਿੰਦਾ, ਭਾਈ ਇਹ ਵਾਅਦਾ ਕਰਕੇ ਗਈ ਸੀ ਵੀ ਮੈਂ ਵਾਪਸ ਜ਼ਰੂਰ ਆਉਂਗੀ, ਮੈਂ ਗੁਰੂ ਜੀ ਦਾ ਵਾਅਦਾ ਪੂਰਾ ਕਰੂੰਗੀ, ਤੇ ਇਹ ਅੱਜ ਇੱਕ ਦੀ ਬਜਾਏ ਆਪਦੇ ਬੱਚਿਆਂ ਨੂੰ ਵੀ ਨਾਲ ਲਿਆਈ। ਤਾਂ shikari ਕਹਿੰਦਾ, ਅੱਛਾ। ਕਹਿੰਦਾ, ਭਾਈ ਤੂੰ ਵੀ ਸੋਚ ਲੈ, ਤੂੰ ਵੀ ਉਹ ਪਰਮਾਤਮਾ ਨੂੰ ਵਾਅਦਾ ਕਰਕੇ ਆਇਆ ਸੀ ਵੀ ਮੈਂ ਥੱਲੇ ਜਾ ਕੇ ਕੋਈ ਨੇਕ ਕੰਮ ਕਰੂੰਗਾ, ਕੋਈ ਜ਼ੁਲਮ ਨਹੀਂ ਕਰੂੰਗਾ, ਤੇ ਤੂੰ ਤਾਂ ਆਪਦੇ ਵਾਅਦੇ ਤੋਂ ਭੁੱਲ ਗਿਆ, ਆਪਦੇ ਵਾਅਦੇ ਤੋਂ ਭੱਜ ਗਿਆ। ਤੈਂ ਤਾਂ ਉਹ ਪਰਮਾਤਮਾ ਨਾਲ ਵਾਅਦਾ ਕਰਿਆ ਹੋਇਆ ਤੂੰ ਮੁੱਕਰ ਗਿਆ, ਤੇ ਇਹ ਫਿਰ ਵੀ ਵਾਅਦਾ ਪੁਗਾ ਰਹੀ ਹੈ। ਇੰਨੀ ਗੱਲ ਸੁਣ ਕੇ shikari ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਤੇ ਗੁਰੂ ਜੀ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਿਆ, ਗੁਰੂ ਜੀ ਮੈਨੂੰ ਮਾਫ ਕਰ ਦਿਓ, ਅੱਜ ਤੋਂ ਬਾਅਦ ਮੈਂ ਸ਼ਿਕਾਰ ਨਹੀਂ ਕਰੂੰਗਾ, ਮੈਂ ਤੁਹਾਡੇ ਨਾਲ ਇਹ ਹਿਰਨੀ ਵਾਂਗੂ ਵਾਅਦਾ ਕਰਦਾ ਤੇ ਅੱਜ ਤੋਂ ਬਾਅਦ ਮੈਂ ਜ਼ੁਲਮ ਨਹੀਂ ਕਰੂੰਗਾ। ਤੇ ਇੰਨੀ ਸਿੱਖਿਆ ਦੇਣ ਤੋਂ ਬਾਅਦ ਫਿਰ ਉਹਨੇ shikari ਨੇ ਗੁਰੂ ਜੀ ਦੇ ਪੈਰੀਂ ਹੱਥ ਲਾਏ ਤੇ ਆਪਦਾ ਵਾਅਦਾ ਪੂਰਾ ਕਰਿਆ, ਤੇ ਉਹਨੇ ਫਿਰ ਉਹ ਸ਼ਿਕਾਰ ਕਰਨਾ ਛੱਡਤਾ ਤੇ ਉਹਨੇ ਹੋਰ ਕੰਮ ਚਾਲੂ ਕਰ ਲਿਆ। ਤੇ ਆਏਂ ਕਰਕੇ ਫਿਰ ਗੁਰੂ ਰਵੀਦਾਸ ਜੀ ਨੇ ਉਹ shikari ਨੂੰ ਭਾਈ ਸਿੱਧੇ ਰਾਹ ਪਾਇਆ। ਜਿਹੜੇ ਗੁਰੂ ਰਵੀਦਾਸ ਜੀ ਸੀ ਆਏ ਲੋਕਾਂ ਨੂੰ ਸਿੱਧੇ ਰਾਹ ਪਾਉਂਦੇ ਹੁੰਦੇ ਸੀ ਤੇ ਉਹਨਾਂ ਨੂੰ ਸਹੀ ਲਾਈਨ ਤੇ ਲਿਆਉਂਦੇ ਹੁੰਦੇ ਸੀ। ਧੰਨ ਸੀ ਗੁਰੂ ਰਵੀਦਾਸ ਜੀ, ਧੰਨ ਸੀ ਗੁਰੂ ਰਵੀਦਾਸ ਜੀ।